ਬਾਬਾ ਜੀ ਦਾ 54ਵਾਂ ਚਾਲਾ ਹੈ। ਸਨ 72 ਤੋਂ ਮੈਂ ਆਪਣੇ ਪਿਤਾ ਸ਼੍ਰੀ ਬ੍ਰਹਮਲੀਨ ਮਾਸਟਰ ਬਿਹਾਰੀ ਲਾਲ ਜੀ, ਉਹਨਾਂ ਦਾ ਵੱਡਾ ਸੁਪੁੱਤਰ ਹੋਣ ਦੇ ਨਾਤੇ ਸਨ 72 ਤੋਂ ਇਹ ਚਾਲੇ ਸ਼ੁਰੂ ਕੀਤੇ ਸੀ। ਉਹ ਲਗਾਤਾਰ ਸਨ 72 ਤੋਂ ਚੱਲ ਕੇ 54ਵਾਂ ਚਾਲਾ ਬਾਬਾ ਜੀ ਮਹਾਰਾਜ ਦਾ ਆਪਣੇ ਪਿਤਾ ਜੀ ਦੇ ਦੱਸੇ ਹੋਏ ਨਿਰਦੇਸ਼ਾਂ ਅਨੁਸਾਰ, ਉਹਨਾਂ ਦੇ ਦੱਸੇ ਹੋਈ ਦਿਸ਼ਾ ਦੇ ਅਨੁਸਾਰ ਪ੍ਰਸਥਾਨ ਹੋਣਾ ਹੈ ਬਾਬਾ ਬਾਲਕ ਨਾਥ ਮੰਦਿਰ ਨੰਗਲ ਤੋਂ ਸਵੇਰੇ 10 ਵਜੇ। ਨੰਗਲ ਤੋਂ ਚੱਲ ਕੇ ਕਿਲੋਮੀਟਰ ਦੀ ਪੈਦਲ ਯਾਤਰਾ ਕਰਕੇ ਸ਼ਾਹ ਤਲਾਈ ਦੇ ਵਿੱਚ ਜਾ ਕੇ ਡੇਰੇ ਲਗਾਣੇ ਹੈ ਦੁਪਹਿਰੇ 1:30, 2 ਵਜੇ, ਜਿੱਥੇ ਸਾਰੀ ਸੰਗਤ ਨੂੰ ਲੰਗਰ ਦਾ ਪ੍ਰਾਵਧਾਨ ਕੀਤਾ ਹੋਇਆ ਹੈ। ਉਸ ਤੋਂ ਬਾਅਦ ਬਾਬਾ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਪਾਇਲ ਤੋਂ ਸੰਗਤ, ਰੋਪੜ ਤੋਂ, ਪਾਉਂਟਾ ਸਾਹਿਬ ਤੋਂ, ਖੰਨੇ ਤੋਂ, ਲੁਧਿਆਣਾ, ਰਾਜਪੁਰਾ, ਜਲੰਧਰ, ਜਸੂਰ ਔਰ ਪਠਾਨਕੋਟ ਤੋਂ ਸੰਗਤਾਂ ਜਿਹੜੀਆਂ ਹੈ, ਬੱਸਾਂ ਦੀਆਂ ਬੱਸਾਂ ਭਰ ਕੇ ਜਿਹੜੀਆਂ ਹੈ, ਉਹ ਇਸ ਚਾਲੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਲਗਭਗ 1800, 2000 ਦੇ ਵਿੱਚ ਬਾਬਾ ਜੀ ਮਹਾਰਾਜ ਦਾ ਜੱਥਾ ਰਾਤ ਨੂੰ ਸ਼ਾਹ ਤਲਾਈ ਦੇ ਵਿੱਚ ਤਰਸੇਮ ਲਾਲ ਜੀ ਦੀ ਸਰਾਂ ਦੇ ਵਿੱਚ ਬਾਬਾ ਜੀ ਦਾ ਗੁਣਗਾਨ ਕਰੇਗਾ, ਜਿੱਥੇ 9 ਵਜੇ ਚੌਂਕੀ ਸ਼ੁਰੂ ਹੋ ਜਾਏਗੀ ਔਰ ਲਗਭਗ ਸਵੇਰੇ 3 ਵਜੇ ਤੱਕ ਲਗਾਤਾਰ ਚੌਂਕੀ ਚੱਲੇਗੀ। ਔਰ ਸਵੇਰ ਸਵੇਰੇ 7 ਵਜੇ ਸ਼ਾਹ ਤਲਾਈ ਤੋਂ ਪ੍ਰਸਥਾਨ ਹੋ ਕੇ 8:30, 9 ਵਜੇ ਉਸ ਵਿਸ਼ਾਲ ਔਰ ਉਸ ਦਾਤਾ ਜਿੱਥੇ ਮੇਰੇ ਨੇ ਵਾਸ ਕੀਤਾ ਹੈ, ਉਸ ਗੁਫਾ ਦੇ ਵਿੱਚ ਜਾ ਕੇ ਅਸੀਂ ਦਿਓਟ ਸਿੱਧ ਗੁਫਾ ਤੇ ਜਾ ਕੇ ਸੰਗਤ ਨੇ ਮੱਥਾ ਟੇਕਣਾ ਹੈ ਔਰ ਆਪਣੀ ਸ਼ਰਧਾ ਦੀ ਧਰੋਹਰ ਜਿਹੜੀ ਝੰਡਾ ਬਣਾਇਆ ਹੋਇਆ ਹੈ, ਉਸ ਨੂੰ ਅਰਪਣ ਕਰਨਾ ਹੈ ਔਰ ਰੋਟ ਦਾ ਭੋਗ ਲਗਵਾਉਣਾ ਹੈ। ਖਾਸੀਅਤ ਸਾਡੇ ਚਾਲੇ ਦੀ ਇਹ ਹੈ ਕਿ ਕੋਈ ਵੀ, ਚਾਹੇ ਨੰਗਲ ਤੋਂ ਹੈ, ਚਾਹੇ ਬਾਹਰ ਤੋਂ ਹੈ, ਉਸ ਸਰਾਂ ਦੇ ਵਿੱਚ ਕੋਈ ਵੀ ਭਗਤ ਜਨ ਆ ਕੇ ਲੰਗਰ ਵਾਸਤੇ ਬੈਠਦਾ ਹੈ ਤਾਂ ਉਸ ਨੂੰ ਲੰਗਰ ਜਿਹੜਾ ਹੈ, ਅਟੂਟ ਲੰਗਰ ਵਰਤੇਗਾ, ਲੰਗਰ ਖਿਲਾਇਆ ਜਾਏਗਾ। ਕੋਈ ਵੀ ਕਿਸੇ ਭਗਤ ਜਨ ਦਾ ਕਾਰਡ ਜਾਂ ਟੋਕਨ ਜਾਂ ਪਰਚੀ ਨਹੀਂ ਚੈੱਕ ਕੀਤੀ ਜਾਏਗੀ ਕਿ ਤੁਸੀਂ ਸੰਗ ਨਾਲ ਆਏ ਹੋ ਜਾਂ ਨਹੀਂ ਆਏ ਹੋ। ਔਰ ਰੋਟ ਪ੍ਰਸ਼ਾਦ ਜਿਹੜਾ ਹੈ, ਉਹ ਸੰਗਤ ਵੱਲੋਂ ਫ੍ਰੀ ਸੇਵਾ ਜਿਹੜੀ ਹੈ, ਜਿਹੜੇ ਮੱਥਾ ਟੇਕ ਕੇ ਸਵੇਰੇ ਆਣਗੇ, ਉਹਨਾਂ ਨੂੰ ਰੋਟ ਵੀ ਜਿਹੜਾ ਹੈ ਉਹ ਫ੍ਰੀ ਸੇਵਾ ਦੇ ਵਿੱਚ ਹੀ ਪ੍ਰਸ਼ਾਦ ਦਿੱਤਾ ਜਾ ਰਿਹਾ, ਉਸ ਦਾ ਵੀ ਕੋਈ ਪੈਸਾ ਨਹੀਂ ਲਿਆ ਜਾ ਰਿਹਾ। ਉਸ ਤੋਂ ਬਾਅਦ ਸੰਗਤ ਦਾ ਪਹੁੰਚਣ ਦਾ ਲਗਭਗ 150 ਤੋਂ 175 ਤੱਕ ਛੋਟੀ ਵੱਡੀਆਂ ਗੱਡੀਆਂ, ਚਾਰ ਪੰਜ ਬੱਸਾਂ ਇੱਥੋਂ ਨੰਗਲ ਤੋਂ ਚੱਲਣੀਆਂ, ਸੱਤ ਬੱਸਾਂ ਪਠਾਨਕੋਟ ਤੋਂ ਆਣੀਆਂ ਭਰ ਕੇ, ਦੋ ਬੱਸਾਂ ਪਾਇਲ ਲੁਧਿਆਣੇ ਕੋਲੋਂ ਆਣੀਆਂ ਹੈ, ਦੋ ਬੱਸਾਂ ਖੰਨੇ ਤੋਂ ਆਣੀਆਂ ਹੈ। ਇਸ ਤਰ੍ਹਾਂ ਕਰਦੇ ਹੋਏ ਵਿਸ਼ਾਲ ਜਿਹੜਾ ਹੈ ਬਾਬਾ ਜੀ ਮਹਾਰਾਜ ਦਾ ਜੱਥਾ ਉੱਥੇ ਸ਼ਾਹ ਤਲਾਈ ਦੇ ਵਿੱਚ ਜਾ ਕੇ ਬਾਬਾ ਜੀ ਦੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕੇ ਗੁਣਗਾਨ ਕਰੇਗਾ, ਜਿਸ ਦੇ ਵਿੱਚ ਉਸ ਪੌਣਾਹਾਰੀ ਦਾ ਔਰ ਮੇਰੇ ਪਿਤਾ ਜੀ ਮਾਸਟਰ ਬਿਹਾਰੀ ਲਾਲ ਜੀ ਦੇ ਦੱਸੇ ਹੋਏ ਦਿਸ਼ਾ ਨਿਰਦੇਸ਼, ਦੱਸੀ ਹੋਈ ਦਿਸ਼ਾ ਦੇ ਅਨੁਸਾਰ ਸਾਰਾ ਉਸ ਜਾਗਰਣ ਦਾ ਆਰੰਭ ਕੀਤਾ ਜਾਏਗਾ। ਔਰ ਮੈਂ ਬਾਬਾ ਜੀ ਅੱਗੇ ਔਰ ਆਪਣੇ ਪਿਤਾ ਸ਼੍ਰੀ ਦੇ ਚਰਨਾਂ ਦੇ ਵਿੱਚ ਇੱਕ ਹੀ ਬੇਨਤੀ ਕਰਦਾ ਹਾਂ ਕਿ ਦਾਤਾ ਇਹਨਾਂ ਸੰਗਤਾਂ ਨੂੰ ਬਲ ਬਖਸ਼ੀਂ, ਜਿਨ੍ਹਾਂ ਸੰਗਤਾਂ ਨੇ ਸਹਿਯੋਗ ਦਿੱਤਾ ਹੋਇਆ ਹੈ। ਇਹ ਜਿਹੜਾ ਅਟੂਟ ਲੰਗਰ ਹੈ, ਇਹ ਖੰਨਾ ਸੰਗਤ ਵੱਲੋਂ ਕੀਤਾ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਉਹ ਖੰਨਾ ਸੰਗਤ ਹੈ, ਇਹ ਅਟੂਟ ਲੰਗਰ ਕਰਦੀ ਹੈ, ਜਿਸ ਦੇ ਵਿੱਚ ਉਹ ਕੋਈ ਵੀ ਸਾਡੇ ਵੱਲੋਂ ਉਹਦੇ ਵਿੱਚ ਕੋਈ ਵੀ ਅੰਸ਼ਦਾਨ ਨਹੀਂ ਹੁੰਦਾ। ਉਹ ਫ੍ਰੀ ਸੇਵਾ ਜਿਹੜੀ ਹੈ ਲੰਗਰ ਦੀ ਕਰਦੀ ਹੈ। ਜਿੱਥੇ ਤੱਕ ਪਾਇਲ ਦੀ ਸੰਗਤ ਹੈ, ਉਹ ਆਈਸਕ੍ਰੀਮ ਦੀ ਫ੍ਰੀ ਸੇਵਾ ਕਰ ਰਹੀ ਹੈ। ਜਿੱਥੇ ਤੱਕ ਪਠਾਨਕੋਟ ਵਾਲੀ ਸੰਗਤ ਹੈ, ਰਾਤ ਨੂੰ ਸਟਾਲ ਲਾ ਕੇ ਟਿੱਕੀ ਦੀ 12 ਵਜੇ ਫ੍ਰੀ ਸੇਵਾ ਕਰ ਰਹੀ ਹੈ। ਸੋ ਬਾਬਾ ਜੀ ਜਿਹੜੇ ਸੇਵਾਦਾਰ ਸੇਵਾ ਤੇ ਲੱਗੇ ਹੋਏ ਨੇ, ਉਹਨਾਂ ਦੇ ਖਜ਼ਾਨੇ ਭਰਪੂਰ ਕਰਨ ਔਰ ਇਸ ਤਰ੍ਹਾਂ ਹੀ ਉਹਨਾਂ ਨੂੰ ਸਮਕਸ਼ ਬਣਾਉਣ, ਤਾਂ ਕਿ ਉਹ ਹਰ ਸਾਲ ਇਸ ਭੰਡਾਰੇ ਦੇ ਉੱਤੇ ਆ ਕੇ, ਇਸ ਚਾਲੇ ਦੇ ਉੱਤੇ ਆ ਕੇ ਸੰਗਤਾਂ ਦੀ ਸੇਵਾ ਕਰਨ। ਹੋਰ ਬੋਲੋ ਜੀ।
ਇਸ ਦੇ ਵਿੱਚ ਤੁਹਾਨੂੰ ਹੋਰ ਜਿਹੜੇ ਇਲਾਕੇ ਦੀਆਂ ਸੰਗਠਨ ਹੈਗੇ, ਧਾਰਮਿਕ ਜਾਂ ਸਮਾਜਿਕ, ਉਹ ਵੀ ਸਹਿਯੋਗ ਕਰ ਰਹੇ ਆ?
ਸਹਿਯੋਗ ਵਾਲਮੀਕੀ ਸਭਾ ਅੰਬ ਵਾਲੇ ਡੇਰੇ ਦੇ ਨਾਲ ਹੈ, ਰਾਮ ਮੰਦਿਰ ਵਾਲੇ ਹੈ, ਵਾਲਮੀਕੀ ਸਭਾ ਪੁਰਾਣਾ ਗੁਰਦੁਆਰਾ, ਰਵਿਦਾਸ ਸਭਾ ਪੁਰਾਣਾ ਗੁਰਦੁਆਰਾ, ਸਨਾਤਨ ਧਰਮ ਸਭਾ ਤੇ ਕ੍ਰਿਸ਼ਨਾ ਡਰਾਮੈਟਿਕ ਕਲੱਬ ਵਾਲੇ ਔਰ ਬ੍ਰਾਹਮਣ ਸਭਾ ਔਰ ਜਿੰਨੇ ਵੀ ਲੋਕਲ ਐਮਸੀ ਨੇ, ਚਾਹੇ ਉਹ ਬੀਜੇਪੀ ਦੇ ਨੇ, ਚਾਹੇ ਕਾਂਗਰਸ ਦੇ ਨੇ, ਉਹ ਸਾਰੇ ਹੀ ਆ ਕੇ ਸਹਿਯੋਗ ਕਰਨਗੇ। ਜਿੱਥੇ ਤੱਕ ਉਮੀਦ ਹੈ ਕਿ ਰਾਣਾ ਕੇਪੀ ਕੰਵਰਪਾਲ ਸਿੰਘ ਜੀ ਵੀ ਆ ਕੇ ਇਸ ਮੌਕੇ ਦੇ ਉੱਤੇ ਆ ਕੇ ਸ਼ਰਧਾ ਜਥੇ ਦੇ ਨਾਲ ਆਪਣਾ ਯੋਗਦਾਨ ਦੇਣਗੇ ਔਰ ਬੀਜੇਪੀ ਦੇ ਉੱਘੇ ਲੀਡਰ ਵੀ ਆ ਕੇ ਯੋਗਦਾਨ ਦੇਣਗੇ। ਸੰਗਤ ਜਿੰਨੀ ਇਸ ਵੀਡੀਓ ਨੂੰ, ਇਸ ਕਲਿੱਪ ਨੂੰ ਦੇਖ ਰਹੀ ਹੈ, ਉਹਨਾਂ ਅੱਗੇ ਬੇਨਤੀ ਹੈ ਕਿ ਜਿਨ੍ਹਾਂ ਨੇ ਬਾਬਾ ਜੀ ਦੇ ਜਾਣਾ, ਉਹ ਸਾਨੂੰ ਸਿਰਫ ਇਹ ਦੱਸਣ ਕਿ ਅਸੀਂ ਆ ਰਹੇ ਨੇ। ਕਿਸੇ ਦਾ ਕਾਰਡ ਨਹੀਂ ਬਣਾਇਆ ਜਾਏਗਾ। ਸਾਡੇ ਨਾਲ ਚੱਲੋ। ਬੱਸ ਦਾ ਜਿਹੜੀ ਬੱਸਾਂ ਕੀਤੀਆਂ ਹੋਈਆਂ, ਉਹ ਰੈਂਟ ਬੇਸਿਸ ਤੇ ਕੀਤੀਆਂ ਹੋਈਆਂ ਨੇ। ਜੋ ਕਿਰਾਇਆ ਨੰਗਲ ਤੋਂ ਸ਼ਾਹ ਤਲਾਈ ਬਣਦਾ, ਉਹਨਾਂ ਬੱਸਾਂ ਦੇ ਵਿੱਚ ਪਰ ਸੀਟ ਦੇ ਹਿਸਾਬ ਨਾਲ 500 ਰੁਪਇਆ ਕਿਰਾਇਆ ਹੈ, ਉਹ ਦੇਣਗੇ। ਤੇ ਜਿਨ੍ਹਾਂ ਨੇ ਆਪਣੀਆਂ ਗੱਡੀਆਂ ਲੈ ਕੇ ਚੱਲਣੀਆਂ, ਉਹਨਾਂ ਵਾਸਤੇ ਨਾ ਕੋਈ ਕਾਰਡ, ਨਾ ਕੋਈ ਕਿਰਾਇਆ। ਉਹ ਸ਼ਾਹ ਤਲਾਈ ਪਹੁੰਚਣ, ਜਾਗਰਣ ਦਾ ਆਨੰਦ ਕਰਨ, ਬਾਬਾ ਜੀ ਦੇ ਅਟੂਟ ਭੰਡਾਰੇ ਦਾ ਆਨੰਦ ਲੈਣ ਤੇ ਬਾਬਾ ਜੀ ਦੀ ਗੁਫਾ ਦੇ ਦਰਸ਼ਨ ਪਾ ਕੇ ਆਪਣਾ ਜੀਵਨ ਸਫਲ ਬਣਾਉਣ। ਔਰ ਕੀ ਹੈ, ਉਹ ਸਾਡੇ ਨਾਲ ਚੱਲੋ ਔਰ ਸਾਡੇ ਪਾਰਟੀ ਜਿਹੜੀ ਸਹਿਯੋਗ ਕਰ ਰਹੇ ਨੇ, ਬੱਚੇ ਬੈਠੇ ਨੇ ਮੇਰੇ ਨਾਲ, ਉਹਨਾਂ ਦਾ ਜਿਹੜਾ ਕਾਰਿਆਕ੍ਰਮ ਹੈ ਜੋ ਕਰ ਰਹੇ ਨੇ, ਇਹ ਦੇਖੋ ਕਿ ਕਥਨੀ ਔਰ ਕਥਨੀ ਹੈ, ਕਰਨੀ ਔਰ ਕਥਨੀ ਦੇ ਵਿੱਚ ਫਰਕ ਤਾਂ ਨਹੀਂ ਹੈ। ਅਗਰ ਹੈ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਬਾਕੀ ਮੇਰੇ ਨਾਲ ਦੀਵਾਨ ਚੰਦ ਜੀ ਡਹਿਣੀ ਤੋਂ, ਡਹਿਣ, ਹਿਮਾਚਲ ਪ੍ਰਦੇਸ਼, ਡਿਸਟ੍ਰਿਕਟ ਬਿਲਾਸਪੁਰ ਦੇ ਵਿੱਚ, ਮਾਣਕਪੁਰ ਤੋਂ ਲੱਟ ਸਾਹਿਬ, ਵਿਨੋਦ ਜੀ, ਰਕੇਸ਼ ਜੀ ਬੈਠੇ ਨੇ। ਇਹਨਾਂ ਨੇ ਡੈਨ ਦੇ ਵਿੱਚ ਆਪਣੀ ਜਗ੍ਹਾ ਦੇ ਵਿੱਚ ਬਾਬਾ ਜੀ ਮਹਾਰਾਜ ਦਾ ਸੈਲ ਦੇ ਵਿੱਚ ਬਾਬਾ ਜੀ ਨੇ ਹੁਕਮ ਕੀਤਾ ਹੈ, ਬਾਬਾ ਜੀ ਦੀ ਕਿਰਪਾ ਹੋਈ ਹੈ ਇਹਨਾਂ ਪਰ। ਉੱਥੇ ਇਹਨਾਂ ਨੇ ਇੱਕ ਵਿਸ਼ਾਲ ਗੁਫਾ ਦਾ, ਬਾਬਾ ਜੀ ਮਹਾਰਾਜ ਦੀ ਗੁਫਾ ਦਾ ਨਿਰਮਾਣ ਕੀਤਾ ਹੈ, ਜਿਸ ਦੇ ਵਿੱਚ ਮੂਰਤੀ ਸਥਾਪਿਤ ਹੈ, ਉਸ ਦੀ ਸੇਵਾ ਲੱਗੀ ਹੋਈ ਹੈ। ਨੰਗਲ ਵਾਸੀਆਂ ਨੂੰ ਔਰ ਸੰਗਤਾਂ ਨੂੰ ਜੇ ਅਗਰ ਮੌਕਾ ਮਿਲਦਾ ਹੈ, ਜ਼ਰੂਰ ਉੱਥੇ ਐਤਵਾਰ ਨੂੰ ਜਾ ਕੇ ਦਰਸ਼ਨ ਕਰਨ। ਔਰ ਐਸਾ ਭਵਿਆ ਦ੍ਰਿਸ਼ ਹੈ ਜੰਗਲ ਦੇ ਵਿੱਚ ਕਿ ਸਾਖਸ਼ਾਤ ਬਾਬਾ ਜੀ ਮਹਾਰਾਜ ਉੱਥੇ ਬਿਰਾਜਮਾਨ ਨੇ। ਇਹਨਾਂ ਦੇ ਨਾਲ ਇਹਦੀ ਪੂਰੀ ਸੰਗਤ ਬੱਸ ਭਰ ਕੇ ਔਰ ਮਾਣਕਪੁਰ ਤੋਂ ਲਾਟ ਸਾਹਿਬ ਦੇ ਨਾਲ ਇੱਕ ਟੈਂਪੂ, ਦੋ ਤਿੰਨ ਚਾਰ ਗੱਡੀਆਂ ਛੋਟੀਆਂ ਇਕੱਠੇ ਹੋ ਕੇ ਸੰਗਤ ਨੇ ਇਕੱਠੇ ਹੋ ਕੇ ਸਾਰਿਆਂ ਨੇ ਬਾਬਾ ਜੀ ਮਹਾਰਾਜ ਦੀ ਗੁਫਾ ਤੇ ਜਾ ਕੇ ਦਰਸ਼ਨ ਕਰਨੇ ਨੇ।